ਇੰਨੇ ਸਾਲ ਕਿਵੇਂ ਲੱਗ ਗਏ ਤੁਹਾਨੂੰ ਆਉਂਦੀਆਂ ਆਉਂਦੀਆਂ? ਮਾਂ ਵੀ ਤੁਰ ਗਈ, ਤੁਹਾਡੇ ਨਾਲ ਦਾ ਜੰਮਿਆ ਭਰਾ।
ਬੂਟਾ ਸਿੰਘ ਤੇਰਾ ਨਾਂ? ਜੱਟਪੁਰਾ, ਜੱਟਪੁਰਾ ਪਿੰਡ ਆ ਨਾ, ਹਨਾ? ਚੱਲ ਤੇਰੀ ਫੋਟੋ ਬਣਾ ਕੇ ਭੇਜ ਦੇਣ ਵੀ ਇਹਦਾ ਇਲਾਜ ਕਰ ਦਿਓ, ਦਵਾਈ ਦੇ ਦਿਓ, ਚੰਗਾ? ਕਿ ਨਾਲ ਜਾ ਵੜੇਗਾ ਉਹਨਾਂ ਦੇ? ਹੈਂ?
ਦਿਖਾ
ਇਹ ਤੇਰਾ।
ਇਹ ਕੌਣ ਆ? ਮਿਲ ਫਿਰ, ਆਸ਼ੀਰਵਾਦ ਦੇ। ਸਾਉਣ ਦਾ ਮਹੀਨਾ ਵਾ, ਆਸ਼ੀਰਵਾਦ ਦੇ ਭੈਣ ਨੂੰ, ਵੱਡੀਆਂ ਭੈਣਾਂ ਵਾ। ਇੱਧਰ ਦੇ ਆਸ਼ੀਰਵਾਦ ਭੈਣ ਨੂੰ। ਨਹੀਂ ਪਛਾਣਨਗੇ। ਇਹਦਾ ਨਾਂ ਕੀ ਹੈ ਭੈਣ ਦਾ? ਗੀਤੋ। ਇਹਦਾ ਕੀ ਨਾਂ ਹੈ? ਗੇਜੋ? ਗੇਲੋ।
ਤੇ 3-4 ਸਾਲ ਦਾ ਸੀ ਜਮਾ ਇਹਦੇ ਮਗਰ ਤੇ
ਮਗਰ ਹੀ ਫਿਰਦੇ ਰਹੇ।
ਮਗਰ ਹੀ ਅਸੀਂ ਰੋਈ ਜਾਣਾ, ਵੇਖੀ ਅਸੀਂ ਕੰਬਦੀਆਂ ਹੁੰਦੀਆਂ ਸੀ, ਡਰਦੀਆਂ ਹੁੰਦੀਆਂ ਸੀ, ਇਹ ਮਾਰਦੇ ਸੋਟੀਆਂ ਮਾਰਦੇ ਸੀ।
ਤੇ ਮਾਰਨ ਪੈ ਜਾਂਦੇ।
ਫਿਰ ਸੰਗਲ ਲਾ ਦਿੰਦੇ।
72 73 ਦੇ ਵਿੱਚ ਪੂਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਆਇਆ ਸੀ 10ਵੀਂ ਕਲਾਸ ਚੋਂ। ਕਮਾਲਪੁਰਾ ਸਕੂਲ ਆ ਉੱਥੇ ਪੈਂਦਾ, ਉੱਥੇ ਇਹਦਾ ਬੋਰਡ ਲੱਗਿਆ ਹੁੰਦਾ ਸੀ, ਨਾਮ ਲਿਖਿਆ ਹੁੰਦਾ ਸੀ, ਐਡਾ ਨਾਮ ਰੌਸ਼ਨ ਕੀਤਾ ਸੀ। ਜਦੋਂ ਇਹ ਫਸਟ ਆਇਆ ਪੰਜਾਬ ਚੋਂ ਤਾਂ ਏਅਰ ਫੋਰਸ ਵਾਲਿਆਂ ਨੇ ਇਹਨੂੰ ਡਾਇਰੈਕਟ ਭਰਤੀ ਕਰ ਲਿਆ। 10ਵੀਂ ਦਾ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਇਹਨੂੰ ਸਿਲੈਕਟ ਕਰ ਲਿਆ। ਟ੍ਰੇਨਿੰਗ ਦੇ ਵਿੱਚ ਚੱਲਦਿਆਂ ਪਤਾ ਨਹੀਂ ਇਹਦਾ ਕੀ ਦਿਮਾਗ ਘੁੰਮਿਆ, ਇਹਨੇ ਅਫਸਰ ਦੇ ਥੱਪੜ ਮਾਰਤਾ, ਵੱਡੇ ਅਫਸਰ ਦੇ।
ਟ੍ਰੇਨਿੰਗ ਕੱਢ ਲਈ ਸੀ ਇਹਨੇ ਸਾਰੀ।
ਹੈਂਜੀ?
ਟ੍ਰੇਨਿੰਗ ਤਾਂ ਕੱਢ ਲਈ ਸੀ ਸਾਰੀ।
ਟ੍ਰੇਨਿੰਗ ਕੱਢ ਲਈ ਸੀ ਪੂਰੀ, ਹੋ ਗਈ। 1.5 ਸਾਲ ਬਾਅਦ ਜਾ ਕੇ ਕਿਤੇ ਇਹਨੇ ਆਪਦੇ ਅਫਸਰ ਦੇ ਥੱਪੜ ਮਾਰਤਾ। ਤੇ ਉਹਨਾਂ ਨੇ ਇਹਨੂੰ ਇਹਦਾ ਕੋਰਟ ਮਾਰਸ਼ਲ ਕਰਤਾ, ਨੌਕਰੀ ਤੋਂ ਕੱਢ ਕੇ ਇਹਨੂੰ ਪਿੰਡ ਛੱਡ ਗਏ। ਅੱਜ ਅਹੁਦਾ ਕਿੱਡਾ ਹੋਣਾ ਸੀ, ਤੁਸੀਂ ਸੋਚ ਵੀ ਨਹੀਂ ਸਕਦੇ ਆਪ। ਪਤਾ ਨਹੀਂ ਕਿਹੜਾ ਕੋਈ ਇਹਨੇ ਕੈਪਟਨ, ਜਨਰਲ, ਕਰਨਲ ਬਣਨਾ ਸੀ ਕੋਈ, ਪਰ ਜਦੋਂ ਕਰਮ ਧੱਕਾ ਮਾਰਦੇ ਆ ਭਰਾਵੋ, ਕੁਛ ਨਹੀਂ ਸਾਡੇ। ਬੂਟੇ ਨੂੰ ਤੁਸੀਂ ਮਿਲਣ ਆਏ ਹੋ? ਤੁਸੀਂ ਭੈਣਾਂ ਬੂਟੇ ਦੀਆਂ? ਤੂੰ ਭਾਣਜਾ ਬੂਟੇ ਦਾ ਬਈ? ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮਿਲਣ ਆਏ। ਸਕੀਆਂ ਭੈਣਾਂ ਦੋਨੋਂ? ਇੰਨੇ ਸਾਲ ਕਿਵੇਂ ਲੱਗ ਗਏ ਤੁਹਾਨੂੰ ਆਉਂਦੀਆਂ ਆਉਂਦੀਆਂ? ਮਾਂ ਵੀ ਤੁਰ ਗਈ, ਤੁਹਾਡੇ ਨਾਲ ਦਾ ਜੰਮਿਆ ਭਰਾ। ਇਹ ਕਿੰਨਾ ਪੜ੍ਹਿਆ ਵਾ?
10 ਪੜ੍ਹਿਆ ਸੀਗਾ।
ਪੂਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਆਇਆ ਸੀ।
ਜੀ, ਪਹਿਲੇ ਨੰਬਰ ਤੇ, ਉਹਦਾ ਕਮਾਲਪੁਰੇ ਬੋਰਡ ਲੱਗਾ ਹੋਇਆ ਸੀ ਇਹਦਾ।
ਏਅਰ ਫੋਰਸ ਦੀ ਨੌਕਰੀ ਮਿਲੀ ਸੀ।
ਏਅਰ ਫੋਰਸ ਜੌਬ ਮਿਲੀ ਇਹਨੂੰ।
ਜੀ, ਟ੍ਰੇਨਿੰਗ ਤੋਂ ਬਾਅਦ ਅਪਸੈਟ ਹੋ ਗਈ।
ਬੂਟੇ ਬਾਈ ਉਰੇ ਆ।
ਉਹ ਮਾਨ ਸਾਹਿਬ, ਇੱਧਰ ਆਓ।
ਵੀਰੇ ਸਾਡੇ ਨਾਲ ਗੱਲ ਨਹੀਂ ਕਰਦਾ ਹੁੰਦਾ, ਸਾਨੂੰ ਕਹਿੰਦਾ ਸੀ ਪੜ੍ਹੇ ਨੇ।
ਪਤਾ ਮੈਨੂੰ ਭੈਣ, ਸਾਡੇ ਨਾਲ ਵੀ ਥੋੜਾ ਕਰਦਾ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੈ ਬਾਈ? ਕਿਵੇਂ ਸਿਹਤਾਂ?
ਠੀਕ ਆ।
ਇਹ ਕੌਣ ਆ?
ਭੈਣਾਂ ਨੇ।
ਮਿਲ ਫਿਰ, ਆਸ਼ੀਰਵਾਦ ਦੇ।
ਵੀਰੇ।
ਸਾਉਣ ਦਾ ਮਹੀਨਾ ਵਾ, ਆਸ਼ੀਰਵਾਦ ਦੇ ਭੈਣ ਨੂੰ, ਵੱਡੀਆਂ ਭੈਣਾਂ ਵਾ। ਇੱਧਰ ਦੇ ਆਸ਼ੀਰਵਾਦ ਭੈਣ ਨੂੰ।
ਪਛਾਣਨਾ ਵੀ ਇਹਨਾਂ ਨੇ ਜੀ।
ਨਹੀਂ ਪਛਾਣਨਗੇ। ਇਹਦਾ ਨਾਂ ਕੀ ਹੈ ਭੈਣ ਦਾ?
ਗੀਤੋ।
ਗੀਤੋ। ਇਹਦਾ ਕੀ ਨਾਂ ਹੈ? ਗੇਜੋ, ਗੇਲੋ। ਆਹ ਕੌਣ ਆ ਮੁੰਡਾ?
ਇਹਦਾ ਪਤਾ।
ਇਹ ਦੋ ਇਹ ਤੇਰੇ ਭਾਣਜਾ ਤੇਰਾ, ਇਹ ਤੁਹਾਡਾ ਮੁੰਡਾ, ਇਹਦਾ ਗੇਲੋ ਦਾ ਮੁੰਡਾ।
ਭਾਣਜਾ। ਮੇਰਾ।
ਦੇਲਾ ਅੱਜ ਗੇਲੋ ਤੇ ਗੀਤੋ ਦੋਨੋਂ ਆਈਆਂ ਮਿਲਣ ਤੈਨੂੰ। ਇਹ ਕਿੱਥੇ ਵਿਆਹੀ ਆ?
ਉੱਥੇ ਰਹਿੰਦੇ ਆ।
ਨਹੀਂ, ਕਿਹੜੇ ਪਿੰਡ ਵਿਆਹੀ ਹੈ ਗੇਲੋ? ਚੇਤੇ ਤੈਨੂੰ ਗੇਲੋ ਕਿਹੜੇ ਪਿੰਡ ਵਿਆਹੀ ਸੀ? ਯਾਦ ਨਹੀਂ?
ਵੀਰੇ, ਉਹ ਪਹਿਲਾਂ ਦਾ ਹੀ ਹੋਇਆ।
ਵਿਆਹ ਤੋਂ ਪਹਿਲਾਂ ਹੀ ਆ ਤੁਹਾਡੇ?
ਹਾਂਜੀ, ਪਹਿਲਾਂ ਦਾ ਹੀ। ਅਸੀਂ ਤਾਂ ਛੋਟੀ
ਇਹਨੂੰ ਸੋਝੀ ਨਹੀਂ।
40 ਸਾਲ ਹੋ ਚੱਲੇ, 35 40 ਸਾਲ ਹੋ ਚੱਲੇ ਜੀ।
ਛੋਟੀਆਂ 12 ਸਾਲਾਂ ਦੀ ਸੀ ਮੈਂ ਜਦੋਂ ਇਹ ਨੌਕਰੀ ਛੱਡ ਕੇ ਆ ਗਿਆ।
ਭੈਣੇ ਨੇ ਕਿੰਨਾ ਕੁ ਟਾਈਮ ਕੀਤੀ ਨੌਕਰੀ?
ਬਸ ਟ੍ਰੇਨ ਤੋਂ ਛੁੱਟੀ ਆਇਆ ਵਾ
ਸਵਾ ਨਹੀਂ, ਥੋੜਾ ਹੀ 2 ਸਾਲ ਹੀ ਕੀਤੀ, 1.5 ਸਾਲ।
ਹਾਂ,
ਤੇ ਬਾਅਦ ਚ ਜਦੋਂ ਗਿਆ ਵਾ ਉੱਥੇ 3 ਕੁ ਮਹੀਨੇ ਬਾਅਦ ਇਹ ਅਪਸੈਟ ਹੋ ਗਿਆ, ਫਿਰ ਅਫਸਰ ਦੇ ਥੱਪੜ ਮਾਰਤਾ।
ਥੱਪੜ ਮਾਰਤਾ। ਕਿਹੜੇ ਸਾਲ ਦੀ ਗੱਲ ਹੋ, ਅੰਦਾਜ਼ਾ ਕੁਛ?
ਤੇ ਇਹ 1965, 66 ਪਹਿਲਾਂ ਇੱਥੇ ਕਿਤੇ ਹੀ ਆ।
65, 66।
ਮੈਂ 12 ਸਾਲਾਂ ਦੀ ਸੀ, ਹੁਣ 50 ਤੋਂ ਉੱਤੇ ਮੇਰੀ ਹੋ ਗਈ ਹੈ।
50 ਤੋਂ ਉੱਪਰ ਹੋ ਗਏ ਤੁਸੀਂ ਹੁਣ। ਜੇ ਆਪਾਂ 50 ਦੇ ਵੀ ਲਾਈਏ, ਤੁਹਾਨੂੰ ਵੈਸੇ ਤਾਂ ਵੱਧ ਹੋ ਤੁਸੀਂ, ਤਾਂ ਉਸ ਟਾਈਮ ਤੁਸੀਂ 12 ਸਾਲ ਦੇ ਸੀ।
ਹਾਂਜੀ, ਹਾਂ।
ਅੱਜ ਤੋਂ ਮੰਨ ਲਓ 40 ਸਾਲ ਪਹਿਲਾਂ ਦੀ ਗੱਲ ਆ, ਹਨਾ?
ਹਾਂਜੀ ਹਾਂਜੀ ਜਦੋਂ ਇੰਦਰਾ ਗਾਂਧੀ ਮਰੀ ਹੈ, ਉਦੋਂ ਵੀ ਇਹ ਘਰੇ ਨਹੀਂ ਸੀ।
ਤੇ ਆਪਾਂ 40 ਸਾਲ 84।
15 ਸਾਲ ਦੇ ਘਰੇ ਨਹੀਂ ਮਿਲੇ ਜੀ, ਲੁਧਿਆਣੇ ਅੱਧੇ ਘੁੰਮੀ ਗਏ ਜੀ। ਬਾਅਦ ਵਿੱਚ ਭਾਲ ਕੀਤੀ ਮੇਰੀ ਮਾਮੇ ਹੋਣੀ, ਮਾਤਾ
ਹੂੰ
ਫਿਰ ਘਰੇ ਆ ਗਏ।
ਇੱਥੇ ਚੱਲ ਗਏ।
15 ਸਾਲ ਲੁਧਿਆਣੇ 'ਚ ਹੀ ਰਿਹਾ ਜੀ।
ਹੂੰ
15 ਸਾਲਾਂ ਬਾਅਦ ਬਸ ਇਹ ਪਤਾ ਨਹੀਂ ਸੀ ਲੱਗਦਾ ਵੀ ਕਿੱਥੇ ਗਿਆ।
ਇਹ ਮੰਨ ਲਓ 75 76 ਦੀ ਗੱਲ ਆ ਕਿਤੇ,
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਬਸ ਸੌਂਦੇ 3-4 ਸਾਲ ਦਾ ਸੀ ਜਮਾ ਇਹਦੇ ਮਗਰ ਸੁੱਤੇ ਹੀ ਨਹੀਂ।
75 75 ਦੀ ਗੱਲ ਆ, ਹਨਾ? ਮਗਰ ਹੀ ਫਿਰਦੇ ਰਹੇ
ਹਾਂਜੀ, ਮਗਰ ਇਹ ਅਸੀਂ ਰੋਈ ਜਾਣਾ, ਵੇਖੀ ਅਸੀਂ ਕੰਬਦੀਆਂ ਹੁੰਦੀਆਂ ਸੀ, ਡਰਦੀਆਂ ਹੁੰਦੀਆਂ ਸੀ, ਇਹ ਮਾਰਦੇ ਸੀ।
ਡੰਡੇ ਸੋਟੀਆਂ ਮਾਰਦਾ ਜਾਣਾ।
ਤੇ ਮਾਰਨ ਪੈ ਜਾਂਦਾ ਜੀ।
ਹਾਂਜੀ, ਫਿਰ ਸੰਗਲ ਲਾ ਦਿੰਦੇ ਸੀ, ਫਿਰ ਹਟ ਕੇ ਸੰਗਲ ਲਾਉਣੋਂ ਮੈਂ ਐਵੇਂ ਬਾਹਰ ਚਲਾ ਜਾਂਦਾ ਹੁੰਦਾ ਸੀਗਾ ਫਿਰ ਬੜੀਆਂ
ਬਾਹਰ 15 ਪੈ ਜਾਣ, ਸਾਲ ਸਾਲ, ਦੋ ਦੋ ਸਾਲ ਨਹੀਂ ਆਉਣਾ। ਫਿਰ ਇੱਕ ਵਾਰੀ 15 ਸਾਲ ਅਸੀਂ ਤਾਂ ਅਸੀਂ ਮੁਕਾਬਲੇ 'ਚ ਵੀ ਹੈ ਨਹੀਂ ਆਉਣੇ।
ਇਹ।
ਤੇ 15 ਸਾਲਾਂ ਬਾਅਦ ਵਾਪਸ ਆਇਆ ਸੀ।
15 ਸਾਲਾਂ ਬਾਅਦ ਸਾਡੇ ਪਿੰਡ ਆਏ ਨੇ ਆ।
ਫਿਰ ਸਾਡੇ ਵਿਆਹ ਤੋਂ, ਮੇਰੇ ਵਿਆਹ ਤੋਂ ਇਹ ਪਹਿਲਾਂ ਆਇਆ ਸੀ। ਇੱਕ ਮਹੀਨੇ ਆ ਕੇ ਇਹਨੇ ਤਾਣੀ ਬੁਣੀ, ਪੂਰਾ 30 ਗਜ ਖੱਦਰ ਬੁਣਿਆ ਇਹ ਆ ਕੇ। ਸਾਡੀ ਮਾਂ ਵੀ ਬਸ ਇਹਦੇ ਗਮਾਂ 'ਚ ਹੀ ਮਰ ਗਈ। ਪਿਓ ਮੇਰੇ ਨੇ ਉਹਨਾਂ ਨਸ਼ਾ ਪੱਤਾ ਕੁਛ ਨਹੀਂ ਸੀ ਕਰਦਾ, ਇਹ ਵੀ ਨਹੀਂ ਸੀ ਕਰਦਾ, ਤੇ ਸਾਰੀ ਕਮਾਈ ਉੱਤੇ ਲਾ ਦਿੱਤੀ। ਮੇਰਾ 5-6 ਹਜ਼ਾਰ ਨਾਲ ਵਿਆਹ ਕਰਤਾ ਸੀ।
ਜਾਣੀ ਕਿ ਜਿੰਨੀ ਕਮਾਈ ਸੀ ਘਰ ਦੀ ਇੱਥੇ ਲਾਈ ਹੈ।
ਸਭ ਇਹਦੇ ਤੇ, ਸਭ ਇਹਦੇ ਤੇ ਲਾਈ।
ਹਾਂਜੀ, ਇਹ ਤੇ ਲਾਈ ਗਈ ਬਹੁਤ। ਮੇਰੇ ਸਾਡੇ ਬਾਪ ਨੇ ਨਾ ਸਾਈਕਲ ਤੇ ਜਾਣਾ, ਉਹ ਵੀ ਬੱਸਾਂ ਤੇ ਨਹੀਂ ਜਾਣਾ, ਬਸ ਖੱਡੀ ਬਣਦੀ
ਉਹ ਕੀ ਕੰਮ ਕਰਦੇ ਸੀ ਤੁਹਾਡੇ ਬਾਪ?
ਉਹ ਵੀ ਤਾਣੀ ਬੁਣ।
ਸੀ।
ਉਹ ਤਾਣੀ
ਗੱਡੀ ਬੋਲਦੇ ਜੀ।
ਖੱਡੀ ਤੋਂ, ਹਾਂਜੀ, ਖੱਡੀ ਚੋਂ ਕਿੰਨੇ ਕੁ, ਕਦੇ 100 150 ਦਾ ਕੰਮ ਕਰ ਲਿਆ ਦਿਹਾੜੀ ਦਾ, ਬਸ ਇੰਨਾ
ਬਹੁਤ ਜੀ। ਖੇਤੀਬਾੜੀ ਨਹੀਂ?
ਨਹੀਂ, ਕੁਛ
ਕੁਛ ਨਹੀਂ ਸੀ, ਹੈ ਨਹੀਂ।
ਜ਼ਿਮੀਂਦਾਰ ਹੋ ਤੁਸੀਂ?
ਨਹੀਂ ਨਹੀਂ,
ਨਹੀਂ, ਜਿਵੇਂ
ਹਾਂ,
ਅਸੀਂ ਆ ਧਰਮੀ
ਉਹ
ਐਸੀ ਹੈ।
ਹਾਂ ਅਸੀਂ।
ਰਾਮਦਾਸ ਕੇ ਜਲਾਏ ਜਿਵੇਂ।
ਰਾਮਦਾਸ ਨੇ। ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਾ ਬਾਈ, ਸਰਦਾਰ ਬੂਟਾ ਸਿੰਘ ਮਾਨ
ਇਹਦੇ ਕੋਲੋਂ ਰੱਬ ਨੇ ਪੌੜੀ ਚੱਕ ਲਈ, ਇਹਦੇ ਥੱਲੇ ਪੌੜੀ ਚੱਕ ਲਈ ਰੱਬ ਨੇ।
ਤੇ ਲੰਮਾ ਜੱਟਪੁਰਾ ਪਿੰਡ ਆ ਬਾਈ। ਲੰਮਾ ਕਿ ਜੱਟਪੁਰਾ?
ਜੱਟਪੁਰਾ।
ਜੱਟਪੁਰਾ, ਲੰਮਾ ਜੱਟਪੁਰਾ। ਇੱਕ ਪਿੰਡ ਦੋ ਨੇ, ਇੱਕ ਇੱਧਰ ਸੜਕ ਦੇ, ਇੱਕ ਇੱਧਰ, ਨਾਮ ਇਕੱਠਿਆਂ ਦਾ ਹੀ ਲਿਆ ਜਾਂਦਾ। ਤੇ ਇਹ ਵੀਰ 1972-73 ਦੇ ਵਿੱਚ ਪੂਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਆਇਆ ਸੀ 10ਵੀਂ ਕਲਾਸ ਚੋਂ। ਕਮਾਲਪੁਰਾ ਸਕੂਲ ਆ, ਉੱਥੇ ਪੈਂਦਾ, ਉੱਥੇ ਇਹਦਾ ਬੋਰਡ ਲੱਗਿਆ ਹੁੰਦਾ ਸੀ, ਨਾਮ ਲਿਖਿਆ ਹੁੰਦਾ ਸੀ।
ਬੋਰਡ ਲੱਗਿਆ।
ਐਡਾ ਨਾਮ ਰੋਸ਼ਨ ਕੀਤਾ ਸੀ। ਅੱਜ ਕਮਾਲਪੁਰਾ ਸਕੂਲ ਆ ਜਿਹੜਾ ਪੰਜਾਬ ਦੇ ਵਿੱਚ ਮੰਨਿਆ ਪਰਮੰਨਿਆ ਸਕੂਲ ਆ, ਸਟੇਡੀਅਮ ਆ ਉੱਥੇ, ਜਿੱਥੇ ਇਦਾਂ ਦੇ ਸਿਰ ਕੱਢ ਸਟੂਡੈਂਟ ਰਹੇ ਹੋਣ। ਉਸ ਟਾਈਮ ਜਦੋਂ 1972-73 'ਚ ਪਹਿਲੇ ਨੰਬਰ ਤੇ ਆਇਆ ਸੀ ਪੰਜਾਬ ਚੋਂ ਬਾਈ ਬੂਟਾ, ਤੇ 2019 ਦੇ ਵਿੱਚ ਅਸੀਂ ਇਹਨੂੰ ਬਹੁਤ ਮਾੜੀ ਹਾਲਤ 'ਚ ਲੈ ਕੇ ਆਏ ਸੀ ਵੀਰ ਨੂੰ ਇਹਦੇ ਪਿੰਡ ਗੁਰੂ ਘਰ ਤੋਂ। ਇਹ ਪੰਜਾਬ ਦੇ ਪੂਰੇ ਦੇ ਜਿਹੜਾ ਪਹਿਲੇ ਨੰਬਰ ਤੇ ਆਉਣਾ ਸੀ ਬੂਟੇ ਲਈ, ਪਤਾ ਨਹੀਂ ਤਾਂ ਉਹੀ ਇਹਨੂੰ ਲੈ ਕੇ ਬਹਿ ਗਈ ਚੀਜ਼। 10ਵੀਂ ਦੇ ਵਿੱਚੋਂ ਜਦੋਂ ਇਹ ਫਸਟ ਆਇਆ ਪੰਜਾਬ ਚੋਂ, ਤਾਂ ਏਅਰ ਫੋਰਸ ਵਾਲਿਆਂ ਨੇ ਇਹਨੂੰ ਡਾਇਰੈਕਟ ਭਰਤੀ ਕਰ ਲਿਆ। 10ਵੀਂ ਦਾ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਇਹਨੂੰ ਸਿਲੈਕਟ ਕਰ ਲਿਆ। ਜਿਹੜਾ ਅਜੇ ਮਾਰਕਸ਼ੀਟ ਆਉਣੀਆਂ ਸੀਗੀਆਂ, ਰਿਜ਼ਲਟ ਆ ਗਿਆ ਤੇ ਇਹ ਵੀਰ ਭਰਤੀ ਹੋ ਗਿਆ ਏਅਰ ਫੋਰਸ ਦੇ ਵਿੱਚ। ਏਅਰ ਫੋਰਸ ਦੀ ਟ੍ਰੇਨਿੰਗ ਤੇ ਚਲਾ ਗਿਆ। ਟ੍ਰੇਨਿੰਗ ਦੇ ਵਿੱਚ ਚੱਲਦਿਆਂ ਪਤਾ ਨਹੀਂ ਇਹਦਾ ਕੀ ਦਿਮਾਗ ਘੁੰਮਿਆ, ਇਹਨੇ ਅਫਸਰ ਦੇ ਥੱਪੜ ਮਾਰਤਾ, ਵੱਡੇ ਅਫਸਰ ਦੇ।
ਟ੍ਰੇਨਿੰਗ ਵੀ ਕੱਢ ਲਈ ਸੀ ਇਹਨੇ ਸਾਰੀ।
ਹਾਂਜੀ, ਟ੍ਰੇਨਿੰਗ ਕੱਢ ਲਈ ਸੀ ਪੂਰੀ ਹੋ ਗਈ।
ਟ੍ਰੇਨਿੰਗ ਤਾਂ ਕੱਢ ਲਈ ਸੀ ਸਾਰੀ।
1.5 ਸਾਲ ਬਾਅਦ ਜਾ ਕੇ ਕਿਤੇ ਨੇ ਆਪਦੇ ਅਫਸਰ ਦੇ ਥੱਪੜ ਮਾਰ ਤੇ ਉਹਨਾਂ ਨੇ ਇਹਨੂੰ ਇਹਦਾ ਕੋਰਟ ਮਾਰਸ਼ਲ ਕਰਤਾ, ਨੌਕਰੀ ਤੋਂ ਕੱਢ ਕੇ ਇਹਨੂੰ ਪਿੰਡ ਛੱਡ ਗਏ।
ਹਾਂ
ਤੁਸੀਂ ਦੇਖੋ 75-76 ਤੋਂ ਲੈ ਕੇ ਜਦੋਂ ਮੇਰਾ ਜਨਮ ਹੋਇਆ ਸੀ, ਮੇਰਾ 76 ਦਾ ਜਨਮ ਆ, ਕਿ 48 ਸਾਲ ਕਰੀਬ ਹੋ ਗਏ ਆ, 50 ਸਾਲ ਦੇ ਆਸ-ਪਾਸ ਇਹ ਵੀਰ ਸੜਕਾਂ ਤੇ ਰਿਹਾ। ਇਹ ਛੋਟੀ ਭੈਣ 12 ਸਾਲਾਂ ਦੀ ਸੀ। ਅੱਜ ਦੋਨੇ ਭੈਣਾਂ ਮਿਲਣ ਆਈਆਂ, ਗੁਰਮੇਲੋ ਤੇ ਦੂਜੀ ਭੈਣ ਦਾ ਨਾਂ ਕੀ ਆ?
ਜੀ।
ਇੱਕ ਗੀਤੋ ਤੇ ਇੱਕ ਗੇਲੋ।
ਉਦੋਂ ਤੋਂ ਹੀ ਮੇਰੀ ਪੜ੍ਹਾਈ ਸੁੱਟ ਗਈ। ਮੈਂ ਉਦੋਂ ਹੀ ਸਾਥੀ ਮੇਰਾ ਭਰਾ ਆ ਗਿਆ, ਮੈਨੂੰ ਕਿਹਨੇ ਪੜਾਉਣਾ?
ਮਾਂ-ਬਾਪ ਨੇ ਸਾਰਾ ਪੈਸਾ ਬੂਟੇ ਦੇ ਇਲਾਜ ਤੇ ਲਾਤਾ। ਭੈਣ ਦੱਸਦੀ ਆ ਵੀ ਜਿੰਨਾ ਕਮਾਉਂਦਾ ਸੀ ਮੇਰਾ ਬਾਪੂ, ਖੱਡੀ ਲਾਉਂਦਾ ਸੀ, ਬੁਣਦਾ ਸੀ, ਤਾਣੀ ਬੁਣਦਾ ਸੀ।
ਉਹ ਸਾਰਾ ਪੈਸਾ ਇਹਦੇ ਇਲਾਜ ਤੇ, ਬਿਜਲੀਆਂ ਲਵਾ, ਜਿੱਥੇ ਅੰਮ੍ਰਿਤਸਰ ਲੈ ਜਾਓ, ਮੇਰਠ, ਅੰਮ੍ਰਿਤਸਰ, ਦੋ ਤਿੰਨ ਥਾਵਾਂ ਤੇ ਵੱਡੇ ਹਸਪਤਾਲ ਸੀਗੇ ਦਿਮਾਗ ਦੇ। ਪਰ ਜਦੋਂ ਪ੍ਰੋਬਲਮ ਘਟਣ ਦੀ ਬਜਾਏ ਵੱਧਦੀ ਗਈ, ਫਿਰ ਕੁੱਟਮਾਰ ਕਰਨ ਲੱਗ ਗਿਆ, ਡੰਡੇ ਮਾਰਦਾ, ਸੰਗਲ ਲਾ ਦਿੰਦੇ, ਬੰਨ੍ਹ ਲੈਂਦੇ। ਫਿਰ ਹੌਲੀ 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 ਭੈਣਾਂ ਦੇ ਵੀ ਵਿਆਹ ਹੋ ਗਏ, ਭਰਾ ਵੀ ਅੱਡ ਵੱਡ ਹੋ ਗਏ, ਮਾਂ ਪਿਓ ਵੀ ਤੁਰ ਗਿਆ, ਇਕੱਲੀ ਮਾਂ ਤੇ ਬੂਟਾ ਸੜਕਾਂ ਤੇ। 15 ਸਾਲ ਲੱਭਿਆ ਹੀ ਨਹੀਂ ਕਿੱਥੇ ਚਲਿਆ ਗਿਆ, ਘਰੇ ਹੀ ਨਹੀਂ ਆਇਆ। 15 ਸਾਲ ਬਾਅਦ ਘਰੇ ਆਇਆ। ਇਹ ਭੈਣ ਪੁਰਾਣੀ ਗੱਲ ਦੱਸਦੀ ਆ ਵੀ ਉਦੋਂ ਭੈਣ ਵੱਡੀ ਵਿਆਹਤੀ ਸੀ, ਛੋਟੀ ਦਾ ਵਿਆਹ ਹੋਣ ਵਾਲਾ ਸੀ ਤੇ ਆ ਕੇ ਘਰੇ ਖੱਡੀ ਲੱਗੀ ਸੀ, ਬੁਣਨ ਲੱਗ ਗਿਆ ਤਾਣੀ। ਕਿੰਨੇ ਕਿੰਨੇ ਸੂਤ ਇਹਨੇ?
30 ਗਜ ਖੱਦਰ ਬੁਣਿਆ।
30 ਗਜ ਖੱਦਰ ਇਹਨੇ ਆਪਣੀ ਭੈਣ ਦੇ।